ਵੀਰੇ ਵੀਰੇ ਬਸ ਠੀਕ ਹੈ, ਲੈ ਜੀ, ਲੈ ਜਾਓ, ਫੜ ਜਾਓ।
ਰਾਹੁਲ, ਪਿੱਛੇ ਆ ਜਾ, ਹੱਥ ਪਿੱਛੇ ਲਿਆ ਭਰਾ ਮੇਰਾ।
ਓਕੇ ਜੀ, thank you ਜੀ, ਆਜੋ ਜੀ।
ਕੱਲ ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀ। ਉਹ ਓਰੀਜਨਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ ਰਹਿਣ ਵਾਲਾ। ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਨੰਬਰ 1। ਨੰਬਰ 2, ਜਦ ਇਹਨੂੰ Hand Grenade ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ, ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲੀਆਂ ਵੀ ਚਲਾ ਚੁੱਕਿਆ, ਉਹਦਾ ਕ੍ਰਿਮੀਨਲ ਬੈਕ। ਤੀਜਾ ਬੰਦਾ ਜਿਹੜਾ ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਮ ਹੈ, ਰਿਹਾ ਸੀਗਾ ਜਿਹੜਾ ਸ਼ਮਸ਼ੇਰ ਨੇ ਚੱਕਿਆ ਸੀ। ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀ। ਹੈ ਉਹ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ। ਜਦ ਇਹ ਫੜਿਆ ਗਿਆ ਬਿਹਾਰ ਵਾਲਾ, ਇਹਨੇ ਜਿਹੜਾ ਬਾਹਰ ਪਾਕਿਸਤਾਨ ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ Hand Grenade ਜਿਹੜਾ ਹੈ ਉਹ ਸਪਲਾਈ ਕਰ, ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰ। ਮੇਨ ਏਮ ਜਿਹੜਾ ਸੀਗਾ ਟੂ ਲਾਅ ਐਨਫੋਰਸਮੈਂਟ ਏਜੰਸੀ ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ। ਨਾਟ ਮੈਂ ਏਰੀਆ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ। I will not disclose that. ਮੈਨੂੰ ਦੁਬਾਰਾ
ਸਰ, ਇਹਨਾਂ ਨੂੰ ਕੀਰਤਨ, ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ ਨਗਰ ਕੀਰਤਨ?
ਜੀ।
ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਨਹੀਂ, ਨਗਰ ਕੀਰਤਨ ਨਹੀਂ ਸੀ।
ਸਰ, ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗਸ ਵੀ ਟਾਰਗੇਟ ਸੀ?
ਨਹੀਂ।
ਗਵਰਨਮੈਂਟ ਬਿਲਡਿੰਗ ਦੀ ਗੱਲ ਕਰੀਏ।
ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀ।
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it was not only Ludhiana ਜੀ, there were other cities also.
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ ਨੂੰ।
ਸਰ, ਕੋਈ ਲਿੰਕ ਹੈ ਜੀ?
ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ ਚ ਹੈ ਤੇ ਵਿੱਚ ਵਿੱਚ ਕੋਮਾ ਚ ਵੀ ਜਾ ਰਿਹਾ ਉਹ।
ਇਹਨਾਂ ਦਾ ਸਰ ਮਾਸਟਰ ਮਾਈਂਡ
ਇੱਕ ਮਿੰਟ, ਇੱਕ ਮਿੰਟ। ਹਾਂ, ਤਿੰਨ ਗੋਲੀਆਂ ਲੱਗੀਆਂ, ਇੱਕ ਛਾਤੀ ਤੇ ਲੱਗੀ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਗੋਲੀ ਤੇ ਨੇੜੇ ਤੇੜੇ ਗੋਲੀ ਲੱਗੀ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੋਂ ਜਿੱਥੋਂ ਆਪਾਂ ਰਿਕਵਰ ਕੀਤੇ ਹਾਂ, ਹਰਿਆਣਾ ਤੋਂ ਚੱਕ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਮ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ, ਉਹਦੇ ਘਰ ਤੇ ਫਾਇਰਿੰਗ ਕੀਤੀ ਆ ਰਿਹਾ ਹੈ।
ਸਰ, ਇਹ ਓਝਾ ਕਦੀ ਅਰੈਸਟ ਹੋਇਆ? ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ?
ਹਾਂਜੀ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਿੰਨ ਚਾਰ ਪਰਚੇ ਦੇ ਤੇ ਦਰਜ ਹੈ।
ਬੇਲ ਤੇ ਹੈਗਾ?
ਹਾਂਜੀ।
ਬੇਲ ਤੇ ਹੈਗਾ ਸਰ ਇਹ?
ਹਾਂ, ਇਹ ਬਿਲਕੁਲ।
ਇੱਕ ਵਿਦੇਸ਼ੀ
ਇਹਨਾਂ ਦੇ ਹੋਰ ਵੀ ਕੋਈ ਮੈਂਬਰ ਹੈਗੇ ਨੇ ਜੀ ਇਹਨਾਂ ਦੇ ਨਾਲ ਜੁੜੇ?
ਜੀ।
ਕੋਈ ਹੋਰ ਵੀ ਮੈਂਬਰ ਪੰਜਾਬ 'ਚ ਹੈਗੇ ਨੇ?
ਹਾਂ, ਮੈਂ ਸਟਾਰਟਿੰਗ 'ਚ ਕਹਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ। ਇਹ ਪੰਜਾਬ ਦੇ ਬਜਾਏ ਬਾਕੀ ਸਟੇਟਸ ਤੇ ਜ਼ਿਆਦਾ। ਇਹ ਨਯਾ ਟ੍ਰੈਂਡ ਜਿਹੜਾ ਹੈ, this is the important thing to brief.
ਇਹ ਤੇ ਛੋਟੇ ਛੋਟੇ ਉਮਰ ਦੇ
ਕਿ ਇੱਕ ਮਿੰਟ, ਇੱਕ ਮਿੰਟ। ਨਯਾ ਟ੍ਰੈਂਡ ਜਿਹੜਾ ਹੈ, ਉਹ ਇਹ ਹੈ ਕਿ Pak based ISI, they are not only ਜੋ ਫੁੱਟ ਸੋਲਜਰਸ ਹੈ, ਆਪਣਾ ਮੋਡਿਊਲ ਜਿਹੜਾ ਹੈ ਉਹ ਸਿਰਫ ਪੰਜਾਬ 'ਚ ਨਹੀਂ ਰੱਖ ਰਹੇ ਹੈ, ਉਹ ਬਿਹਾਰ ਤੱਕ ਪਹੁੰਚੇ ਹੋਏ ਹੈ। ਕੁਝ ਇਦਾਂ ਦੇ ਬੰਦੇ ਹੈ ਜਿਹੜੇ ਮੁੰਬਈ ਬੇਸਡ ਹੈ। ਠੀਕ ਹੈ ਜੀ, ਹਾਂਜੀ।
ਸਰ, ਇਹ ਆਪਸ ਵਿੱਚ ਕਿਵੇਂ ਸੰਪਰਕ ਵਿੱਚ ਹੈ? ਬਿਹਾਰ ਦਾ ਇੱਕ, ਰਾਜਸਥਾਨ ਦੇ ਇੱਕ, ਪੰਜਾਬ ਦਾ ਜੀ ਇੱਕ, ਹਰਿਆਣੇ ਦਾ।
ਇਹ ਸੰਪਰਕ ਇਹਨਾਂ ਦੀ ਕੜੀ, ਜਿਹੜਾ ਹੈਂਡਲਰ ਜਿਹੜਾ ਹੁੰਦਾ ਹੈ ਨਾ, ਕਿਤੇ ਵੀ, ਚਾਹੇ ਉਹ ਫੋਰਨ ਬੈਠਾ ਹੈ, ਪਾਕਿਸਤਾਨ ਬੈਠਾ ਹੈ, ਉਹ ਸਭ ਨੂੰ ਟੱਚ ਕਰਦਾ ਹੈ। ਤੁਹਾਨੂੰ ਵੀ ਟੱਚ ਕੀਤਾ, ਤੁਹਾਨੂੰ ਵੀ ਕੀਤਾ, ਤੁਹਾਨੂੰ ਵੀ ਕੀਤਾ। ਆਪਸ 'ਚ ਕਿਵੇਂ ਮਿਲਾਣਾ ਹੈ, ਮਿਲਾਣਾ ਹੈ, ਨਹੀਂ ਮਿਲਾਣਾ ਹੈ, ਤੁਸੀਂ ਸਮਾਨ ਰੱਖਤਾ, ਫਿਰ ਦੂਜੇ ਨੂੰ ਕਹਤਾ ਕਿ ਤੂੰ ਜਾ ਕੇ ਸਮਾਨ ਫਲਾਣੀ ਜਗ੍ਹਾ ਤੋਂ ਉਠਾ ਦੇ, ਇਹ ਹੈਂਡਲਰ ਡਿਸਾਈਡ ਕਰਦਾ ਹੈ।
ਸਰ,
ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਸੀ?
ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀ, ਇਹਨਾਂ ਨੂੰ ਟਾਸਕ ਦਿੱਤਾ ਹੋਇਆ, ਹਰ ਕਿਸੇ ਦਾ ਡਿਫਰੈਂਟ ਟਾਸਕ ਹੈ।
ਇਹਨਾਂ ਨੂੰ ਬੈਨੀਫਿਟ ਕੀ ਮਿਲਣਾ?
ਬੈਨੀਫਿਟ ਪੈਸਾ।
ਪੈਸਾ ਜਾਂ ਡਰੱਗ ਵੀ?
ਹਾਂ, ਡਰੱਗਸ ਵੀ ਹੁੰਦੀ ਕਈ ਜਗ੍ਹਾ, ਲੇਕਿਨ ਇਸ ਕੇਸ 'ਚ ਇਹਨਾਂ ਨੂੰ ਪੈਸਾ ਮਿਲਣਾ।
ਸਰ, ਇਹ ਕੋਈ ਖਾਲਿਸਤਾਨੀ
ਇੱਕ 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 ਕਰਕੇ।
ਸਰ, ਇਸ ਮਾਮਲੇ ਵਿੱਚ ਟੈਰਰ ਮੋਡਿਊਲ ਤੁਸੀਂ ਬਸਟ
ਸਰ, ਕੋਈ ਖਾਲਿਸਤਾਨੀ ਲਿੰਕ ਹੋਣਗੇ ਜੀ?
ਜਿੱਥੇ ਇਹਨਾਂ ਨੇ ਹੈਂਡ ਛੁਪਾ ਰੱਖੇ ਸੀਗੇ ਸਰ?
ਨਹੀਂ, ਮੈਂ ਖਾਂਦੇ ਹੋਏ ਦੀ ਵੀਡੀਓ ਸੀਗੀ, ਰੱਖਦੇ ਹੋਏ ਦੀ ਵੀਡੀਓ ਸੀਗੀ।
ਇਹ ਸਰ ਪਾਕਿਸਤਾਨ ਦੇ
ਪਾਕਿਸਤਾਨ ਭੇਜੇ ਨਾਮ, ਉਹਦਾ ਨਾਮ ਕੀ ਹੈ sir?
Jasveer, it is a fake name, but ਜੋ ਇਹਨਾਂ ਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ, ਉਹ ਜਸਵੀਰ ਚੌਧਰੀ ਕਹਿੰਦੇ ਹਨ।
ਸਰ, ਕੋਈ ਖਾਲਿਸਤਾਨੀ ਲਿੰਕ ਵੀ ਹੈ ਜੀ ਇਹਨਾਂ ਦਾ?
ਹਾਂ, ਪਾਕ ISI, it means Khalistani link ਹੈ ਹੀ ਹੈ।
ਸਰ, ਉਹ ਵਿਦੇਸ਼ੀ ਲਿੰਕ ਕਿਹੜਾ ਹੈਗਾ? ਕਿਹੜੇ ਵਿਦੇਸ਼ ਤੋਂ ਇਹਨਾਂ ਨੂੰ ਖੱਡਲ ਹੋ ਰਹੇ ਸੀ ਤੁਸੀਂ?
ਮੈਂ ਪਾਕਿਸਤਾਨ ਤੋਂ ਹਾਂ।
ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ?
ਸਰ, ਐਨਆਈਏ ਦੀ ਵੀ ਐਂਟਰੀ ਹੈ?
ਐਨਆਈਏ ਨੂੰ ਆਪਾਂ ਇਨਫੋਰਮ ਕਰਾਂਗੇ। Let us Finish the investigation, then we'll call.
Sir, ਜਿਹੜੇ ਆਰਮਸ ਨੇ ਜਾਂ ਇਹ ਡਰੋਨ ਦੇ ਥਰੂ ਸਮਗਲ ਹੋਏ ਨੇ ਪਾਕਿਸਤਾਨ ਤੋਂ ਕਿਸ
ਨਹੀਂ, ਇਹ ਅੱਗੇ ਤੋਂ ਅੱਗੇ ਹੈ, ਲੇਕਿਨ ਇਹ ਹੈ ਤਾਂ ਇੰਡੋ ਪਾਕ ਬਾਰਡਰ। ਟੋਟਲ ਪੰਜ ਬੰਦੇ ਹੈ ਜੀ ਜਿਹੜੇ ਫੜੇ ਜਾ ਚੁੱਕੇ ਹਨ, ਫਾਈਵ ਵੈਪਨਸ ਹੈ।
ਸਰ, ਇਹ ਬਾਰਡਰ ਏਰੀਆ ਕਿਹੜਾ?
ਨਹੀਂ, ਅੰਮ੍ਰਿਤਸਰ ਵਾਲਾ ਬਾਰਡਰ ਯੂਜ਼ ਕਰ ਰਹੇ?
ਜਿੱਥੋਂ ਹੋਏ ਸੀ?
ਅੰਮ੍ਰਿਤਸਰ ਜਾਂ ਸਰ ਫਿਰੋਜ਼ਪੁਰ, ਕਿਹੜੇ?
ਨਹੀਂ, it's a border, ਉਹ that is some technical detail.
Sir, ਲੱਗਦਾ ਲੁਧਿਆਣਾ ਇੱਕ ਮਤਲਬ ਵੱਡੀ ਗਿਣਤੀ 'ਚ ਮਾਈਗ੍ਰੈਂਟ ਵੀ ਰਹਿੰਦੇ ਨੇ, ਜਿਸ ਤਰ੍ਹਾਂ ਲੁਧਿਆਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਫਿਰ
ਲੁਧਿਆਣੇ ਨੂੰ ਨਹੀਂ, ਮੈਂ ਫਿਰ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ it was not only Ludhiana, it was other cities also.
Sir, ਕੋਈ ਦਿੱਲੀ ਨਾਲ ਕਨੈਕਸ਼ਨ ਤਾਂ ਨਹੀਂ ਹੈਗਾ ਜਿਹੜਾ?
ਨਹੀਂ, ਦਿੱਲੀ ਨਾਲ ਨਹੀਂ ਹੈ, ਹਾਲੇ ਤੱਕ ਨਹੀਂ ਹੈ।
ਸਰ, ਹੁਣ ਤੱਕ ਤਿੰਨ Hand Grenade ਜਿਹੜੇ ਬਰਾਮਦ ਹੋ ਚੁੱਕੇ, ਹੋਰ ਵੀ ਕੋਈ ਇਹਨਾਂ ਨੇ ਦੱਸੇ ਕਿ ਕੁਝ ਹੋਰ ਵੀ ਆਏ ਹੋਏ ਨੇ?
ਇਹ ਸੇਮ ਲੋਟ ਹੈ, ਪੁੱਛਗਿੱਛ ਜਾਰੀ ਹੈ। ਸ਼ਾਇਦ ਹੋਰ ਵੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹਨਾਂ ਦੇ ਮੈਂਬਰ ਜਿਹੜੇ ਹੈ ਮੋਡਿਊਲ ਦੇ, ਉਹ ਫੜੇ ਜਾਣ।
ਸਰ, ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਹੈਗੇ, ਜਿਵੇਂ ਵੀ ਇਹਨਾਂ ਨੇ ਕੋਈ ਰੈਜ਼ੀਡੈਂਸ ਰੱਖਿਆ ਹੋਵੇ ਰੈਂਟ ਤੇ ਜਾਂ ਹੋਰ?
ਨਹੀਂ, ਕੋਈ ਵੀ ਨਹੀਂ ਸੀਗਾ। ਤੁਸੀਂ ਦੇਖੋ, ਇੱਕ ਫਿਰੋਜ਼ਪੁਰ ਦਾ ਹੈ, ਇੱਕ ਬਿਹਾਰ ਦਾ ਹੈ, ਇੱਕ ਰਾਜਸਥਾਨ ਦਾ ਹੈ ਤੇ ਹਰਿਆਣਾ ਦਾ ਹੈ।
ਸਰ, ਕੋਈ ਇਦਾਂ ਦਾ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲੀਟੀਕਲ ਆਦਮੀ ਕੋਈ ਟਾਰਗੇਟ ਤੇ ਹੋਵੇ ਕਿਸੇ ਦਾ?
ਮੈਂ ਤਾਂ ਫਿਰ ਕਹਤਾ ਨਾ
ਸਰ, ਸ਼ਮਸ਼ੇਰ ਤੁਸੀਂ ਕਿਹਾ ਕਿ ਇੱਥੇ ਰਹਿ ਰਿਹਾ ਸੀ ਸਿਸਟਰ ਦੇ ਨਾਲ।
ਆਪਣੇ ਸਿਸਟਰ ਦੇ ਨਾਲ ਪਿਛਲੇ 4-5 ਮਹੀਨਿਆਂ ਤੋਂ ਰਹਿ ਰਿਹਾ ਸੀ।
ਕਿਹੜੇ ਕਿਹੜੇ ਏਰੀਆ 'ਚ?
ਇਹ ਸੀਗਾ ਟਿੱਬਾ ਰੋਡ, ਜੋਧੇਵਾਲ ਦੇ ਨੇੜੇ।
ਜਿਹੜੇ Hand Grenade ਆ, ਇਹ ਇਕੱਠੇ ਆਏ ਆ ਜਿਹੜੇ ਤਿੰਨ ਫੜੇ ਆ ਜਾਂ?
ਇਹ ਅਲੱਗ ਅਲੱਗ ਨੇ, ਅਲੱਗ ਅਲੱਗ। They are sophisticated Chinese made hand grenades.
ਜਿਹੜਾ ਅਕਤੂਬਰ 'ਚ ਫੜਿਆ ਗਿਆ ਸੀ, ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਇਹਨਾਂ ਦਾ?
ਨਹੀਂ ਜੀ।
ਉਹ ਅਲੱਗ?
ਉਹ ਅਲੱਗ ਮਾਡਿਊਲ ਸੀ, ਜਿਹਦੇ ਵਿੱਚ ਇੱਕ Hand Grenade ਤੇ 10 ਬੰਦੇ ਫੜੇ ਗਏ ਸੀਗੇ।
ਪਰ ਉਹ ਸੇਮ ਡਾਟ ਕਹਿ ਰਹੇ ਹੋ ਤੁਸੀਂ, ਚਾਈਨਾ ਮੇਡ ਉਹ ਵੀ ਸੇਮ ਹੋ ਗਈ?
ਹਾਂ, ਮੇਕ ਸੇਮ।
ਸਰ, ਕੋਈ ਬਿਸ਼ਨੋਈ ਗੈਂਗ ਨਾਲ ਤਾਂ ਨਹੀਂ ਦਾ?
ਮੈਂ ਤੁਹਾਨੂੰ ਦੱਸਦਾ।
ਠੀਕ।
ਠੀਕ ਹੈ ਜੀ।
ਟੈਰਰ ਮਾਡਲ ਜਿਹੜਾ ਹੈਗਾ ਵਾ, ਇਹ ਤੁਸੀਂ ਕਹਿ ਰਹੇ ਹੋ ਡਿਫਰੈਂਟ ਹੈ, ਕਿੰਗ ਪਿੰਨ ਜਿਹੜਾ ਹੈਗਾ ਵਾ, ਉਹ ਸੇਮ ਹੋ ਸਕਦਾ ਵਾ?
ਨਹੀਂ, ਉਹਦਾ ਜਿਹੜਾ ਕਿੰਗਪਿਨ ਹੈ, ਉਹ ਮਲੇਸ਼ੀਆ ਦਾ ਹੈ।
ਮਲੇਸ਼ੀਆ ਵਾਲੇ ਨੂੰ
ਨਹੀਂ, ਦੇਖੋ, ਪਤਾ ਕੀ, it is all, ਇਹ ਜਿਹੜੇ ਮੋਡਿਊਲਸ ਹੁੰਦੇ ਨਾ, ਓਵਰਲੈਪ ਕਰਦੇ।
ਠੀਕ ਹੈ, ਠੀਕ ਹੈ, thank you.
Sir, ਇਹ ਜਿਹੜਾ ਫਿਰੋਜ਼ਪੁਰ ਦਾ ਲੜਕਾ ਸੀਗਾ, ਇਹਦੇ ਬਾਰੇ ਇਨਪੁਟ ਸੀਗੇ ਜਿਹੜਾ ਫਸਟ ਪਹਿਲੇ ਅਰੈਸਟ ਹੋਇਆ ਸੀ, ਜਿਹੜਾ ਬਸਤੀ ਜੋਧੇਵਾਲ ਦਾ?
ਹਾਂਜੀ ਸਰ, ਸਾਡੇ ਕੋਲ input ਸੀ।
ਇਹਦੇ ਤੋਂ ਹੀ ਸਾਰੀ ਚੇਨ ਹੈ?
ਜੀ।
ਸਰ, ਲਾਸਟ ਮੋਡਿਊਲ ਦੇ ਵਿੱਚ ਜੇਲ੍ਹ ਵਿੱਚੋਂ ਵੀ ਲਿੰਕ ਆਏ ਸੀ, ਇਹਦੇ ਵਿੱਚ ਹੈ ਕੋਈ ਜੇਲ੍ਹ ਦੇ ਵਿੱਚੋਂ ਕੋਈ ਨਹੀਂ ਆਪਰੇਟ ਕੀਤਾ?
ਨਹੀਂ, ਹਾਲੇ ਤੱਕ ਨਹੀਂ ਆਇਆ। Investigation is too early to comment.
Sir, ਅਜੇ ਮਲੇਸ਼ੀਆ ਵਾਲੇ ਤੇ ਕੁਝ?
ਨਹੀਂ।
ਠੀਕ ਹੈ ਸਰ, ਠੀਕ।